ਭਾਈ ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਲਾਸ਼ ਸੀ ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਰਦਾਂਪੁਰੇ ਤਲਾਹ ਕਰਨ ਕਿ ਇਹ ਇੱਥੇ ਦਾ ਕੋਈ ਬੰਦਾ ਹੈ ਜੋ ਪਿਆ ਉਹਨੂੰ ਕਿੱਥੇ ਲੈ ਕੇ ਜਾਣਾ ਉਹ ਕਹਿੰਦਾ ਜੀ ਆਪਣੇ ਕਮੇਟੀ ਘਰ ਦੱਸੋ ਕਮੇਟੀ ਘਰ ਗੱਲ ਕੀਤੀ ਉਹ ਕਹਿੰਦਾ ਸਿਵਲ ਦੱਸੋ ਭਾਈ ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂਗੀ ਜੋ ਇਥਾਰੀਆਂ ਸਰਕਾਰਾਂ ਦੇ ਹਾਲਾਤ ਆ ਕੁਛ ਨਹੀਂ ਦਾ ਬੰਦੇ ਲਈ ਇਹਨਾਂ ਨੇ ਇੱਕ ਆ ਮਰਿਆ ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ ਥਾਣੇ ਵਾਲੇ ਵੇੜੀਆਂ ਪਾਈ ਜਾਂਦੇ ਆ ਜੇ ਅਸੀਂ 112 ਤੇ ਕਾਲ ਕੀਤੀ ਕੋ ਕਹਿੰਦੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ ਜੇ ਉਹ ਆਏ ਉਹ ਕਹਿੰਦੇ ਸਾਡਾ ਫੰਦਰ ਇਹਦੀਆਂ ਸਾਡਾ ਨਹੀਂ ਏਰੀਆ ਵਿੱਚ ਦਾ ਕੀ ਕੋ ਬੰਦੇ ਨਹੀਂ ਇੱਥੇ ਵੈਲਿਊ ਹੈ ਨਹੀਂ ਕੀ ਕਿੰਨੇ ਵਜੇ ਡੈਥ ਹੋਈ ਹੈ ਭਜੀ ਇਹਨਾਂ ਦੀ ਇਹ ਸਵੇਰ ਦੀ 10:30 11 ਵਜੇ ਇਦਾਂ ਹੀ ਲਾਸ਼ ਪਈ ਆ ਅਸੀਂ ਸਾਰੇ ਪਾਸੇ ਜਾਏ ਆਂ ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਯਾਰ ਅਸੀਂ ਸਾਰਿਆਂ ਦੇ ਕੋਲ ਜਾਏ ਆਂ ਇਹ ਮੁਹੱਲਾ ਕਿਹੜਾ ਪੈਂਦਾ ਭਜੀ ਇਹ ਮੁਹੱਲਾ ਤੋਂ ਦੋ ਮੋਰਾ ਪੈਂਦਾ ਜੀ ਥਾਣਾ ਸਰਨਾਮਪੁਰਾ ਆ ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ ਮੁੰਚੀ ਸਾਹਿਬ ਕਹਿੰਦੇ ਸਾਡਾ ਕੋਈ ਰੋਲਾ ਨਹੀਂ ਕਹਿੰਦੇ ਵਿੱਚ ਭਾਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੰਸਰਾਜੀ ਕਿੱਥੇ ਦੇ ਰਹਿਣ ਵਾਲੇ ਆ ਮੱਲਾ ਸੁਤੋਪੁਰ ਆ ਜੀ ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ ਇਹ ਕੀ ਮਾਮਲਾ ਹੈ ਇਹ ਲੋਬਾਰ ਸਾਬ ਪੜੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮੱਲੇ 'ਚ ਕਰੀਏ ਫੌੜ ਤੇ ਚਲੀ ਜਾਣਾ ਕਰੀ ਕਵਰਨਾ ਇੱਥੇ ਵੀ ਘੁੰਮਦਾ ਜਾਂਦਾ ਨਹੀਂ ਇਹ ਇੱਥੇ ਰੋਟੀ ਪਾਣੀ ਖਾ ਲਈ ਦਿੰਦੇ ਨੇ ਦੁਕਾਨ ਦੇ ਮੁਰੇ ਜਿੱਥੇ ਰਹਿੰਦਾ ਸੀਗਾ ਇਹ ਪੂਰਾ ਹੋ ਗਿਆ ਅੱਜ ਤੇ ਬੋਡੀ ਸਭ ਤੋਂ ਪਹਿਲਾਂ ਕਨੇ ਦੇਖੀ ਤਬ ਤੋਂ ਪਹਿਲਾਂ ਆਪਾਂ ਹੀ ਦੇਖੀ ਮੱਲੇ ਦੇ ਜਿੱਦਾਂ ਕਿੰਨੇ ਕ ਵਜੇ ਡੈਥ ਹੋਈ ਹੈ ਇਹ ਇਹ 6:30 ਤੋਂ 10 ਵਜੇ ਨਾਲ 11 ਵਜੇ ਨਾਲ ਹੋ ਗਈ ਸੀ ਕਿੰਨਾ ਟਾਈਮ ਹੋ ਗਿਆ ਹੁਣ ਹੁਣ ਤਾਂ ਕਾਫੀ ਟਾਈਮ ਹੋ ਗਿਆ ਜਾਦੇ ਅਸੀਂ ਲੱਗੇ ਆ ਸੰਸ ਕਰਦਾ ਸਾਰਾ ਸਮਾਨ ਲੈ ਕੇ ਆਂਦਾ ਆ ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ ਤੁਸੀਂ ਕਿਹਾ ਦਿੱਤੀ ਉਹ ਕਹਿੰਦੇ ਕਮੇਟੀ ਕਰ ਜਾਓ ਉੱਥੇ ਜਿੱਕੇ ਉਹ ਕਹਿੰਦੇ ਉੱਥੇ ਹੀ ਜਾਓ ਕਮੇਟੀ ਕਰ ਗਏ ਉਹ ਕਹਿੰਦੇ ਸਿਵਲ ਹਸਤਾਲ ਜਾਓ ਸਿਵਲ ਹਸਤਾਲ ਗਏ ਉਹ ਕਹਿੰਦੇ ਉੱਥੇ ਹੀ ਜਾਓ ਹੁਣ ਦੱਸੋ ਕਿੱਥੇ ਜਾਈਏ ਏਰੀਆ ਕਿਹਦਾ ਪੈਂਦਾ ਹੈ ਇਹ ਥਾਣੇ ਦਾ ਏਰੀਆ ਕਿਹਦਾ ਪੈਂਦਾ ਆਪਣਾ ਸਦਰ ਸੀੜੀ ਪੈਂਦਾ ਉਧਰ ਸਤਨਾਮਪੁਰ ਤੇ ਸਤਨਾਮਪੁਰੇ ਨੂੰ ਫੋਨ ਨਹੀਂ ਕੀਤਾ ਪੁੱਤ ਨੂੰ ਕੀਤਾ ਉਥੇ ਉਹ ਕਹਿੰਦੇ ਸਾਡੀ ਕਹਿੰਦੇ ਹੈ ਨਹੀਂ ਕਾਰ ਉਧਰ ਜਾਓ ਤੇ ਜਿਹੜੇ ਸਦਰ ਵਾਲੇ ਆਏ ਸੀ ਇਹ ਕਿ ਚਲਣਾ ਆਏ ਸੀਗੇ ਇਹ ਵੀ ਉੱਥੇ ਪਾਸ ਜਿਹੜੀ ਮਾਰ ਕੇ ਚਲ ਗਿਆ ਜੀ ਇਹ ਬਾਬਾ ਉਥੇ ਰਹਿੰਦਾ ਕਿੱਥੇ ਆਏ ਕੋਈ ਘਰ ਹੈਗਾ ਇਹਦਾ ਕੋਈ ਘਰ ਵਾਰ ਨਹੀਂ ਪਤਾ ਕਿੱਥੇ ਦਾ ਆ ਇੱਥੇ ਜਿੱਦਾਂ ਮੱਲੇ ਜੀ ਘੁੰਮਦਾ ਹੁੰਦਾ ਸੀ ਕਿੰਨੇ ਟਾਈਮ ਤੋਂ ਘੁੰਮਦਾ ਸੀਗਾ ਘੱਟੋ ਘਾਟੇ ਚਾਰ ਸਾਲ ਹੀ ਹੋ ਗਏ ਇੱਥੇ ਘੁੰਮਦੇ ਨੇ ਜੀ ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਪਛਾਣ ਵਾਸਤੇ 72 ਘੰਟੇ ਲਈ ਸਿਵਲ ਹਸਪਤਾਲ ਦੇ ਮਰਦਾ ਘਰ ਵਿਖੇ ਰੱਖਵਾਇਆ ਗਿਆ ਹੈ ਸਰ ਤੁਸੀਂ ਤਨਹਾਂਪੁਰੇ ਥਾਣੇ ਤੋਂ ਆਏ ਆਂ ਕੀ ਮਾਮਲਾ ਜੀ ਸਰ ਇੱਕ ਟੈਲੀਫੋਨ ਆਇਆ ਸੀ ਇੱਕ ਡੈੱਡ ਬੋਡੀ ਸੰਤੋਪੁਰੇ ਮਹੱਲੇ ਦੇ ਬਾਹਰ ਪਈ ਹੈ ਉਹ ਲੈ ਕੇ ਅਸੀਂ ਮੋਰਚੀ ਦੇ ਜ਼ੋਲਾ ਤੱਕ ਰੱਖਾ ਦਿੱਤੀ ਹੈ 72 ਘੰਟੇ ਤੱਕ ਹਸਤਾ ਰੱਖਿਆ ਜਾਵੇਗਾ ਮੋਰਚੀ ਵਿੱਚ ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ ਸਰ ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੋਣ ਪਛਾਣ ਨਹੀਂ ਲੱਗੀ ਅਨਨੋਡ ਡੈੱਡ ਬੋਡੀ ਹਾਂ ਜੀ ਡਾਕਟਰ ਸਾਹਿਬ ਇੱਕ ਡੈੱਡ ਬੋਡੀ ਆਈ ਜੀ ਕੀ ਮਾਮਲਾ ਹੈ ਸਾਰਾ ਜੀ तकरीबन 4:00 4:30 ਵਜੇ ਇੱਕ ਸੁਤਨਾਮਪੁਰ ਦੇ ਮੁਲਾਜ਼ਮ ਜੀ ਐਸਆਈ ਬੈਂਕ ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ ਜੀ ਜੀ ਉਮਰ तकरीबन 60 ਤੋਂ 70 ਸਾਲ ਹੈ ਤੇ ਉਹ ਸੀ ਮੌਕੇ ਤੇ ਰੱਖਾ ਕੇ ਅਗੇਤਰੀ ਮਾਰਗ ਜੀ ਟੂ ਪੋਲਿਸਿੰਗ ਦੱਸ ਸਕਦਾ ਕੋਈ ਸਰ ਛੱਟ ਜੋੜਦਾ ਨਹੀਂ ਹੈ ਕਿ ਕੋਈ ਬਜ਼ੁਰਗ ਵਿਗਿਆ ਬਾਅਦ ਚ ਪਤਾ ਲੱਗਿਆ ਪੋਸਟਮਾਰਟਮ ਕਰਕੇ ਪਤਾ ਲੱਗਾ